ਸੁਪਰੀਮ ਕੋਰਟ ਨੇ ਆਪਣਾ ਪਿਛਲਾ ਫੈਸਲਾ ਬਦਲਦਿਆਂ ਨਵਾਂ ਹੁਕਮ ਸੁਣਾਇਆ। ਨਵੇਂ ਹੁਕਮ 'ਚ ਉਹਨਾਂ ਨੇ ਕਿਹਾ ਕਿ ਜਿੰਨੇ ਫੜੇ ਗਏ ਕੁੱਤੇ ਨੇ, ਉਹ ਜਿੱਥੋਂ ਲਿਆਂਦੇ ਸੀ ਉੱਥੇ ਛੱਡ ਆਓ। ਬਸ ਜਿਹੜੇ ਖੂੰਖਾਰ ਨੇ, ਜਿਨ੍ਹਾਂ ਦੇ ਵਿੱਚ ਲੱਛਣ ਪਾਏ ਜਾ ਰਹੇ ਨੇ ਕਿ ਉਹ ਹਲਕੇ ਹੋਏ ਨੇ ਜਾਂ ਹਲਕ ਸਕਦੇ ਨੇ, ਉਹਨਾਂ ਤੋਂ ਇਲਾਵਾ ਉਹਨਾਂ ਨੂੰ ਨਹੀਂ ਛੱਡਣਾ ਕਹਿੰਦੇ, ਉਹਨਾਂ ਨੂੰ ਬੰਦ ਰੱਖੋ, ਕੈਦ ਰੱਖੋ। ਪਰ ਜਿਹੜੇ ਆਮ ਕੁੱਤੇ ਨੇ, ਜਿਹੜੇ ਲੱਗਦਾ ਤੁਹਾਨੂੰ ਖੂੰਖਾਰ ਨਹੀਂ, ਹਮਲਾਵਰ ਨਹੀਂ, ਵੀ ਉਹਨਾਂ ਦੀ ਨਿਸ਼ਾਨਦੇਹੀ ਕਿੱਥੋਂ ਕਿੱਥੋਂ ਕਰੋਗੇ ਕਿ ਕਿਹੜਾ ਕੁੱਤਾ ਕਿੱਥੇ ਖੂੰਖਾਰ ਹੁੰਦਾ, ਕਿੱਥੇ ਨਹੀਂ, ਕਦੋਂ ਗਰਮੀਆਂ 'ਚ ਪਾਗਲ ਹੁੰਦਾ, ਸਰਦੀਆਂ 'ਚ ਨਹੀਂ ਹੁੰਦਾ, ਇਹਦਾ ਕੀ ਆਧਾਰ ਹੋਊਗਾ? ਹਾਂ, ਹੋ ਸਕਦਾ ਉੱਥੇ ਉਹ ਡਰਪੋਕ ਬਣ ਕੇ ਬੈਠਾ ਹੋਵੇ, ਪਰ ਜਿਹੜੀ ਗਲੀ ਮੁਹੱਲੇ 'ਚ ਉਹ ਰਹਿੰਦਾ ਉੱਥੇ ਤਾਂ ਉਹ ਸ਼ੇਰ ਬਣ ਜਾਂਦਾ। ਆਪਣੇ ਘਰ ਮੁੜ ਤਾਂ ਕੁੱਤਾ ਵੀ ਸ਼ੇਰ ਹੁੰਦਾ, ਉਹ ਉਸ ਗਲੀ ਦਾ ਮਾਲਕ ਸਮਝਦਾ ਆਪਣੇ ਆਪ ਨੂੰ। ਦੂਈ ਗਲੀ 'ਚ ਜਾ ਕੇ ਪੂੰਛ ਦੱਬ ਲੈਂਦੇ ਨੇ ਥੱਲੇ। ਪਰ ਸੁਪਰੀਮ ਕੋਰਟ ਦਾ ਹੁਕਮ ਹੈ ਵੀ, ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ, ਫੜੇ ਗਏ ਆਮ ਕੁੱਤਿਆਂ ਦੀ ਨਸਬੰਦੀ, ਟੀਕਾਕਰਨ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਇਹ ਪਹਿਲਾ ਹੁਕਮ ਹੈ। ਦੂਜਾ ਹੁਕਮ, ਖੂੰਖਾਰ ਕੱਟਣ ਵੱਢਣ ਵਾਲੇ ਜਾਂ ਜਿਨ੍ਹਾਂ 'ਚ ਲੱਛਣ ਪਾਏ ਜਾਣ ਕਿ ਉਹ ਹਲਕ ਸਕਦੇ ਨੇ, ਉਹਨਾਂ ਕੁੱਤਿਆਂ ਨੂੰ ਨਾ ਛੱਡਿਆ ਜਾਵੇ। ਤੀਜਾ ਹੁਕਮ ਆਇਆ ਕਿ ਜੀ ਕੁੱਤੇ ਨੇ ਜਨਤਕ ਤੌਰ ਦੇ ਉੱਤੇ ਖਾਣਾ ਦੇਣ ਦੀ ਆਗਿਆ ਨਹੀਂ ਹੋਊਗੀ। ਇਹਨਾਂ ਅਵਾਰਾ ਕੁੱਤਿਆਂ ਨੂੰ ਜਨਤਕ ਤੌਰ ਤੇ ਖਾਣਾ ਦੇਣ ਦੀ ਆਗਿਆ ਨਹੀਂ ਹੋਊਗੀ। ਵੱਖੋ ਵੱਖ ਥਾਵਾਂ ਇਹਨਾਂ ਲਈ ਪਿਨ ਪੁਆਇੰਟ ਕੀਤੀਆਂ ਜਾਂ ਨਗਰ ਕੌਂਸਲ, ਨਗਰ ਨਿਗਮ, ਪੰਚਾਇਤਾਂ ਇਹਦੇ ਲਈ ਥਾਵਾਂ ਮੁਕੱਰਰ ਕਰਨ, ਉੱਥੇ ਹੀ ਇਹਨਾਂ ਨੂੰ ਖਾਣਾ ਮਿਲ ਸਕਦਾ। ਉਹਨੂੰ ਇਹ ਕਿਵੇਂ ਤੈਅ ਹੋਊਗਾ ਭਰਾਵਾ?